ਲਓ ਵੀ ਮਿੱਤਰੋ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ। ਤੇ ਸੈਦਕ ਵੀਰ ਭੱਜਿਆ ਭੱਜਿਆ ਆਇਆ, ਪਾਪਾ ਆਪਣੇ ਘਰੇ ਮੋਰ ਆਇਆ, ਮੋਰ ਆਇਆ। ਮੈਂ ਕਿਹਾ ਪੁੱਤ ਦੇਖਦੇ ਆਪਾਂ ਕਿੱਥੇ ਆਇਆ ਮੋਰ, ਦੂਜੇ ਪਾਸੇ ਤੁਰਿਆ ਫਿਰਦਾ ਕਹਿੰਦੇ। ਤੇ ਆਓ ਤੁਹਾਨੂੰ ਤੁਹਾਨੂੰ ਵੀ ਦਿਖਾਉਣੇ ਆ ਸਵੇਰੇ ਸਵੇਰੇ ਮੋਰ ਤੇ ਜਾਂ ਮੋਰ ਨਹੀਂ ਪੁੱਤ, ਇਹਨੂੰ ਮੋਰਨੀ ਬੋਲਦੇ ਆ। ਜਿਹੜਾ ਮੋਰ ਹੁੰਦਾ ਨਾ, ਉਹ ਮੋਰ ਲੰਬਾ ਹੁੰਦਾ ਤੇ ਮੋਰਨੀ ਲੰਬੀ ਨਹੀਂ ਹੁੰਦੀ, ਤੇ ਇਹ ਮੋਰਨੀ ਹੈ। ਤੇ ਮੈਂ ਕਿਹਾ ਤੁਹਾਨੂੰ ਆਪਦੇ ਪੁੱਤ ਨੂੰ ਵੀ ਸਮਝਾ ਦਈਏ ਵੀ ਮੋਰ ਤੇ ਮੋਰਨੀ ਦੇ ਵਿੱਚ ਕੀ ਫਰਕ ਆ। ਮੋਰ ਆ ਜਿਹੜਾ ਉਹ ਜਿਹਦੇ ਤੁਸੀਂ ਆਪਾਂ ਆਮ ਹੀ ਵੇਖਦੇ ਆ, ਸੋਹਣੇ ਸੋਹਣੇ ਫੰਗ ਹੁੰਦੇ ਆ, ਸੋਹਣਾ ਹੁੰਦਾ, ਘੈਂਟ ਲੱਗਦਾ। ਇਹ ਮੋਰਨੀ ਆ ਜਿਹੜੀ ਲੰਬੀ ਨਹੀਂ ਹੁੰਦੀ ਜ਼ਿਆਦਾਤਰ। ਲੈ ਵੀ ਮੋਰਨੀ ਤੇ ਬਿੱਲੀ ਦੇ ਬੱਚੇ ਬੈਠੇ ਆ, ਉਹ ਸਾਹਮਣੇ ਦੇਖਿਓ। ਇਹ ਮੁੜ ਗਿਆ ਫੇਰ, ਹੋਰ ਨਾ ਬਿੱਲੀ ਦੀ ਪੈ ਜੇ ਤੇ ਮੋਰਨੀ ਨੂੰ ਵਿਚਾਰੀ ਨੂੰ ਖਾ ਜੇ। ਤੇ ਪਿੱਛੇ ਨੂੰ ਮੁੜ ਮੁੜ ਦੇਖਦੇ ਆ ਇੱਕ ਦੂਜੇ ਲਈ। ਇਹ ਮੋਰਨੀ ਵੀ ਤਿਆਰ ਆ ਵੇਂਦੀ, ਉਹ ਹਿਲਦੇ ਨਹੀਂ ਬਈ ਜਮਾਂ। ਤੁਰ ਪਈ ਮੋਰਨੀ, ਇਹ ਫੇਰ ਮੁੜੂ ਮੈਨੂੰ ਲੱਗਦਾ। ਇਹ ਬਿੱਲੀ ਦੇ ਬੱਚੇ ਵੀ ਐ ਸਾਇਲੈਂਟ ਹੋ ਕੇ ਖੜ ਗਏ ਜਿਵੇਂ ਮਾਂ ਦੇ ਪੁੱਤ ਵੀ ਸਾਡੇ ਕੋਲੇ ਆਊਗੀ। ਤੇ ਲੈ ਵੀ ਮਿੱਤਰੋ, ਇਹ ਆਪਣੇ ਫਿਰ ਘਰ ਆਈ ਹੈ ਮੋਰਨੀ, ਤੇ ਮੈਂ ਕਿਹਾ ਤੁਹਾਨੂੰ ਸਵੇਰੇ ਸਵੇਰੇ ਦਰਸ਼ਨ ਕਰਾ ਦਈਏ। ਇੱਕ ਸੱਚ ਹੋਰ ਫਾਦਰ ਸਾਹਿਬ ਕਹਿੰਦੇ ਨਾ ਵੀ ਆਪਣੇ ਪਿੰਡ 'ਚ ਕਿਸੇ ਬੰਦੇ ਨੇ ਇਹ ਮਤਲਬ ਮੋਰ ਮੋਰਨੀਆਂ ਲਿਆ ਕੇ ਛੱਡੇ ਆ ਪਿੰਡ ਦੀ ਸਜਾਵਟ ਲਈ, ਯਾਰ ਸੋਹਣਾ ਲੱਗੇ ਸਾਡਾ ਪਿੰਡ, ਹਨਾ। ਤੇ ਉਸ ਸੱਜਣ ਦਾ ਵੀ ਆਪਾਂ ਧੰਨਵਾਦ ਕਰਦੇ ਜਿਹਨੇ ਇੰਨੇ ਵਧੀਆ ਪੰਛੀ, ਮਤਲਬ ਰਾਸ਼ਟਰੀ ਪੰਛੀ ਜਿਹੜੇ ਛੱਡੇ ਆ ਪਿੰਡ ਨੂੰ ਸੁੰਦਰਤਾ ਬਣਾਉਣ ਲਈ। ਚਲੋ ਆਪਣੇ ਘਰੇ ਵੀ ਆਇਆ, ਚੰਗਾ ਲੱਗਿਆ ਨਾ। ਤੇ ਫੇਰ ਤੋਂ ਦੁਬਾਰਾ ਉਸ ਬੰਦੇ ਦਾ ਧੰਨਵਾਦ ਆ। ਮਤਲਬ ਜੇ ਬੰਦਾ ਕੋਈ ਪਿੰਡ ਦਾ ਹੈਗਾ ਜਿਹਨੇ ਛੱਡੇ ਆ, ਮਤਲਬ ਉਹਨਾਂ ਦਿਲੋਂ ਹੀ ਧੰਨਵਾਦ ਆ। ਤੇ ਜਿਹਨੇ ਜਿਹਨੂੰ ਪਤਾ ਕੌਣ ਆ ਬੰਦਾ ਉਹ, ਤੇ ਪਲੀਜ਼ ਉਹਦਾ ਨਾਮ ਵੀ ਜ਼ਰੂਰ ਲਿਖਿਓ, ਕਿਹੜਾ ਸੱਜਣ ਇਹੋ ਜਿਹਾ ਜਿਹੜਾ ਆਪਣੇ ਪਿੰਡ ਨੂੰ ਸੋਹਣਾ ਬਣਾਉਣਾ ਚਾਹੁੰਦਾ ਤੇ ਇੱਦਾਂ ਚੰਗਾ ਲੱਗੇ ਸਾਡੇ ਪਿੰਡ ਨੂੰ, ਤੇ ਆਪਾਂ ਉਹਦੇ ਨਾਲ ਵੀ ਸੰਪਰਕ ਕਰਾਂਗੇ। ਤੇ ਆਹ ਦੇਖੋ, ਮਤਲਬ ਸੋਹਣੇ ਜਾਨਵਰ ਆ, ਜਿੱਦਾਂ ਇਹ ਅਲੋਪ ਹੀ ਹੋ ਚੱਲੇ ਆ, ਹਨਾ। ਜਿੱਦਾਂ ਗਿਲਜਾਂ ਸੀਗੀਆਂ, ਚਿੜੀਆਂ ਵੀ ਬਹੁਤ ਘੱਟ ਮਿਲਦੀਆਂ ਹੁਣ, ਤੇ ਤਕਰੀਬਨ ਦਰਖਤ ਹੈ ਨਹੀਂ। ਮੇਨ ਤਾਂ ਪ੍ਰੋਬਲਮ ਉੱਥੇ ਦਰਖਤਾਂ ਦੀ ਹੋਈ ਆ। ਦੇਖੋ ਸਾਡੇ ਗੱਤਗੁਰੇ ਵੀ ਬੈਠੇ ਆ, ਨਾਲ ਫਾਦਰ ਸਾਹਿਬ ਚੱਕੀ ਬੈਠੇ ਜਵਾਕਾਂ ਨੂੰ। ਤੇ ਬਾਕੀ ਮੇਨ ਤਾਂ ਪ੍ਰੋਬਲਮ ਇਹ ਆ ਕਿ ਦਰਖਤ ਹੈ ਨਹੀਂ, ਵਿਚਾਰੇ ਕਿੱਥੇ ਜਾਣ, ਕਿੱਥੇ ਬੈਠਣ, ਹਨਾ। ਤੇ ਇਹਨਾਂ ਦੀਆਂ ਛਾਵਾਂ ਦੇ ਹੇਠਾਂ ਤੇ ਇਹਨਾਂ ਦੇ ਦਰਖਤਾਂ ਦੇ ਉੱਤੇ ਹੀ ਮਤਲਬ ਪਾਉਂਦੇ ਆ, ਸਾਰੇ ਦੇਖਣ ਲਈ ਆ ਗਏ ਆ।
ਤੇ ਆਲ੍ਹਣੇ ਪਾ ਕੇ ਇਹਨਾਂ ਨੇ ਰਹਿਣ ਬਸੇਰਾ ਕਰਨਾ ਹੁੰਦਾ ਵਿਚਾਰਿਆਂ ਨੇ। ਤੇ ਹੁਣ ਜਦੋਂ ਦਰਖਤ ਹੀ ਸਾਡੇ ਕੋਲੇ ਹੈ ਨਹੀਂ ਗੇ, ਤੇ ਹੌਲੀ ਹੌਲੀ ਇਹ ਜਾਣੀ ਕਿ ਅਲੋਪ ਹੁੰਦੇ ਜਾਂਦੇ। ਪਹਿਲਾਂ ਤੁਸੀਂ ਦੇਖੋ ਸੀੜੀਆਂ ਹੀ ਕਿੰਨੀਆਂ ਹੁੰਦੀਆਂ ਸੀ, ਤੇ ਉਹ ਵੀ ਬਹੁਤ ਘੱਟ ਆ, ਪਰ ਮਤਲਬ ਮੇਰੇ ਤਾਂ ਕਾਫੀ ਰੌਣਕ ਲੱਗੀ ਰਹਿੰਦੀ ਦਰਖਤਾਂ ਜਿਹਾਂ ਦੀ, ਛੋਟੇ ਛੋਟਿਆਂ ਦੀ, ਹਜੇ ਵੱਡੇ ਹੋਣਗੇ। ਮਤਲਬ ਪਿੰਡਾਂ 'ਚ ਤਾਂ ਤਕਰੀਬਨ ਹੋਣਗੇ, ਜਿਨ੍ਹਾਂ ਦੇ ਸ਼ੌਂਕ ਆ, ਜਿਨ੍ਹਾਂ ਨੂੰ ਮਤਲਬ ਇਸ ਗਰੀਨਰੀ ਨਾਲ, ਤੇ ਉਹਨਾਂ ਦੇ ਘਰਾਂ 'ਚ ਤਾਂ ਫਿਰ ਵੀ ਚਿੜੀਆਂ ਚੀਕ ਸਵੇਰੇ ਸਵੇਰੇ ਚੰਗਾ ਲੱਗਦਾ ਨਾ, ਕੋਇਲਾਂ ਜਿਹੀਆਂ ਬੋਲਦੀਆਂ। ਤੇ ਆਹ ਲੈ ਤੁਰਿਆ ਫਿਰਦਾ ਮਿੱਤਰੋ, ਤੁਰੀ ਫਿਰਦੀ ਹੈ ਇਹ, ਪਤਾ ਨਹੀਂ ਕੀ ਚੁਗਦੀ ਹੈ। ਤੇ ਦੇਖੀ ਚੱਲਿਓ। ਤੇ ਚੱਲ ਵੀ ਚੱਲ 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 ਚੱਲ, ਇਹ ਚੱਲ ਚੱਲ, ਇਹ ਆਪਣੇ ਦੂਜੇ ਘਰੇ ਵੀ ਜਾਊਗੀ ਇੱਦਾਂ ਹੀ ਚੁਗਦੀ ਚੁਗਦੀ। ਲੈ ਕੇ ਜਾਂਦੇ ਇਹਨੂੰ, ਚੱਲ ਵੀ ਚੱਲ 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 ਚੱਲ। ਲੈ ਵੀ ਇੱਕ ਚੀਜ਼ ਮੈਂ ਦੇਖੀ, ਵਾਕਈ ਗੱਲ ਸਹੀ ਹੈ, ਜਿੱਦਾਂ ਮੋਰ ਮੋਰਨੀ ਰੋਂਦੇ ਆ ਪੈਰਾਂ ਨੂੰ ਦੇਖ ਕੇ, ਵੀ ਆਪ ਤਾਂ ਸੋਹਣੇ, ਬਾਕੀ ਯਾਰ ਇਹਨਾਂ ਦੇ ਪੈਰ ਮੈਂ ਹੁਣ ਮੈਂ ਵੀ ਧਿਆਨ ਨਾਲ ਦੇਖੇ ਆ, ਮੈਂ ਕਿਹਾ ਅੱਜ ਇਹ ਵੀ ਸਰਚ ਵੀ ਦੇਖ ਹੀ ਲਈਏ, ਵੀ ਗੱਲਾਂ ਹੀ ਸੁਣੀਆਂ। ਤੇ ਵਿਚਾਰੀ ਦੇ ਯਾਨੀ ਕਿ ਪੈਰ ਹੋਰ ਹੀ ਹੈ, ਮਤਲਬ ਜਦੋਂ ਤੁਸੀਂ ਹੁਣ ਚਲੋ ਕੈਮਰੇ ਦੀ ਅੱਖ ਨਾਲ ਤਾਂ ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ, ਜਿੱਦਾਂ ਨੇਚਰਲੀ ਜਿੱਦਾਂ ਮੈਂ ਦੇਖੀ ਜਾਂਦਾ ਇਹਨੂੰ, ਮਤਲਬ ਹੋਰ ਹੀ ਹੈ, ਮਤਲਬ ਭੱਦੜ ਜਿਹੇ ਪੈਰ ਆ, ਕਿ ਆਪ ਸੋਹਣਾ ਜਾਨਵਰ ਹੈ ਨਾ, ਪੰਛੀ ਹੈ। ਤੇ ਹੁਣ ਜਾਨਵਰ ਤੇ ਪੰਛੀ ਦੇ ਵਿੱਚ ਹੋਰ ਨਾ ਕਮੈਂਟ ਕਰਨਾ ਸ਼ੁਰੂ ਕਰ ਦੇ ਵੀ ਜਾਨਵਰ ਨਹੀਂ ਇਹ ਪੰਛੀ ਹੈ, ਤੇ ਮੂੰਹ ਚੋਂ ਨਿਕਲ ਗਿਆ। ਤੇ ਲੈ ਵੀ ਲੋ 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 ਮਿੱਤਰੋ, ਇਹ ਚਲੋ ਵੀ ਚਲੋ ਚਲੋ ਆਪਣੇ ਦੂਜੇ ਘਰੇ ਵੀ ਪਾਓ ਚਰਨ ਆਪਦੇ। ਚਲੋ ਲਓ, ਮੂਹਰੇ ਫਾਦਰ ਸਾਹਿਬ ਹੋਣੀ ਬੈਠੇ ਦੇਖਦੇ ਸੀ ਇਹਨੂੰ, ਤੇ ਸ਼ਾਇਦ ਉਹਦੇ ਕਰਕੇ ਰੁਕ ਗਈ ਇਹ। ਤੇ ਦੇਖਦੇ ਅੰਦਰ ਜਾਂਦੀ ਕਿ ਨਹੀਂ ਜਾਂਦੀ, ਚਲੋ ਦੇਖਦੀ ਹੈ। ਚਲੋ ਚੱਲ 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 ਚੱਲ, ਚਲੋ ਚਲੋ ਚਲੋ। ਤੇ ਇੱਕ ਉਹ ਸੱਜਣ ਦਾ ਜ਼ਰੂਰ ਨਾਂ ਲਿਖ ਦਿਓ ਯਾਰ, ਜਿਹੜਾ ਮਤਲਬ ਪਿੰਡ ਦੀ ਇੰਨੀ ਰੌਣਕ ਵਧਾਉਣਾ ਚਾਹੁੰਦਾ ਪੰਛੀਆਂ ਨਾਲ, ਇੰਨਾ ਸੋਹਣੇ ਪੰਛੀ ਛੱਡੇ ਜੀ ਨੇ ਹੈ ਨਾ ਲਿਆ ਕੇ। ਤੇ ਮਤਲਬ ਜੇ ਗੱਲ ਕਿਸੇ ਨੇ ਕੀਤੀ ਹੈ ਤੇ ਬਹੁਤ ਵਧੀਆ ਉਪਰਾਲਾ ਹੈਗਾ। ਤੇ ਉਹ ਸੱਜਣ ਦਾ ਨਾਮ ਵੀ ਲਿਖ ਕੇ ਕਮੈਂਟ 'ਚ ਕਰ ਦਿਓ, ਜੇ ਮਤਲਬ ਕਿਸੇ ਨੂੰ ਜੇ ਕਿਸੇ ਨੂੰ ਪਤਾ ਤਾਂ ਵੀ ਇਸ ਬੰਦੇ ਕਿਸ ਬੰਦੇ ਨੇ ਛੱਡੇ ਆ ਇਹ। ਤੇ ਚੰਗਾ ਲੱਗਿਆ ਬਈ, ਠੀਕ ਹੈ। ਚਲੋ ਜੀ, ਇਹ ਚਲਿਆ ਗਿਆ ਆਪਣੇ ਦੂਸਰੇ ਘਰ। ਚਲੋ ਐਂਟਰੀ ਕਰ ਲਈ ਆਪਣੇ ਉੱਧਰਲੇ ਪਾਸੇ ਵੀ। ਤੇ ਬੈਠੇ ਆ ਦੇਖਦੇ ਆ ਸਾਡੇ ਸ਼ੋਰ ਨਿੱਕੇ ਨਿੱਕੇ। ਉਹ ਚੱਕਿਆ ਉਦੇਸ਼ ਵੀਰ ਹੋਣੀ, ਸ਼ਾਇਦ ਵੀਰ ਭੱਜ ਭੱਜ ਜਾਂਦਾ ਸੀ, ਮੈਂ ਨਹੀਂ ਪੁੱਤ ਉੱਡ ਨਾ ਜਾਵੇ ਵਿਚਾਰੀ, ਡਰਦੀ ਮਾਰੀ ਵੀ। ਇੱਦਾਂ ਹੀ ਆਉਣਾ ਸ਼ੁਰੂ ਹੋਊਗਾ ਇਹ ਵਾਰ ਵਾਰ। ਇਹ ਸ਼ਾਇਦ ਵੀ ਜਾਂਦਾ ਹੌਲੀ ਹੌਲੀ ਪਿੱਛੇ ਪਿੱਛੇ। ਤੇ ਦੇਖੋ ਮਾਤਾ ਹੁਣੀ ਸਾਗ ਜਿਹਾ ਬਣਾਉਣ ਲੱਗੇ ਸੀ, ਇਹਨਾਂ ਨੇ ਛੱਡਤਾ ਵੀ ਉੱਡ ਨਾ ਜਾਵੇ ਸਾਨੂੰ। ਉਹ ਇਹ ਉਹ ਜਾ ਵੜੀ।
ਲਓ ਵੀ ਮਿੱਤਰੋ, ਸੋਹਣਾ ਸੋਹਣਾ ਕਮੈਂਟ ਕਰਿਓ। ਮਾਰਨਿੰਗ ਮਾਰਨਿੰਗ ਤੁਹਾਨੂੰ ਆਵੇ ਸਾਡਾ ਉਦੇਸ਼ ਵੀਰ ਵੀ। ਸੋਹਣਾ ਸੋਹਣੇ ਕਮੈਂਟ ਕਰਿਓ ਬਾਈ। ਮਾਰਨਿੰਗ ਮਾਰਨਿੰਗ ਤੁਹਾਨੂੰ ਮੋਰਨੀ ਦੇ ਦਰਸ਼ਨ ਕਰਾਏ ਆ ਤੇ ਚੰਗਾ ਲੱਗਿਆ। ਹੁਣੇ ਗਰਾਊਂਡ 'ਚੋਂ ਆਇਆ ਸੀ, ਮੈਂ ਕਿਹਾ ਦੇਖ ਗਏ ਤੇ ਭੱਜਿਆ ਆਇਆ ਸਿੱਧਕੀਰ ਇਹਨੂੰ ਦਿਖਾਉਣ ਲਈ, ਕਹਿੰਦਾ ਪਾਪਾ ਵੀਡੀਓ ਬਣਾਓ। ਹਾਂ, ਤੇ ਫਿਰ ਮੈਂ ਕਿਹਾ ਵੀਡੀਓ ਬਣਾ ਦਿੰਦੇ ਆਪਾਂ ਪੂਰੀ ਚੰਗੀ ਤਰ੍ਹਾਂ। ਤੇ ਲਓ ਵੀ ਉਹ ਦੇਖੋ, ਉਧਰਲੇ ਪਾਸੇ ਵੀ ਆ ਗਿਆ। ਤੇ ਚਲੋ ਓਕੇ ਬਾਏ ਸੱਜਣੋ ਮਿੱਤਰੋ। ਆਪਣੇ ਇੱਧਰਲੇ ਪਾਸੇ ਵੀ ਥੋੜ੍ਹੇ ਜਿਹੇ ਬੂਟੇ ਜਿਹੇ ਲੱਗੇ ਵੇ ਆ ਛਾਂ ਲਈ, ਕਿਉਂਕਿ ਬਾਕੀ ਥਾਂ ਤੇ ਪੱਕਾ ਤੇ ਇੱਧਰ ਕੱਚਾ ਥੋੜ੍ਹਾ ਜਿਹਾ ਰੱਖਿਆ ਨਾ ਕੁ ਜਿੱਥੇ ਲਈ, ਕਿਉਂਕਿ ਆਹ ਜਿਹੜੀਆਂ ਟਾਈਲਾਂ ਟੂਲਾਂ ਬਈ ਆਪਾਂ ਲਾ ਤਾਂ ਲੈਂਦੇ ਹਾਂ ਸਜਾਵਟ ਲਈ। ਹੁਣ ਤੁਸੀਂ ਇਹ ਨਾ ਕਹਿ ਦਿਓ ਪੱਟ ਦੇ ਬਈ, ਐਂ ਕਰਦੇ ਜਾਂ ਉਹ ਕਰਦੇ, ਠੀਕ ਆ, ਮਤਲਬ ਲਾ ਤਾਂ ਲੈਂਦੇ, ਪਰ ਇਹਦੇ ਨਾਲ ਬਈ ਗਰਮੈਸ਼ ਬਹੁਤ ਬਣ ਜਾਂਦੀ ਹੈ ਤੇ ਬੂਟੇ ਬੂਟੇ ਜਿੱਦਾਂ ਲਾਉਣ ਦਾ ਨਾ ਆਨੰਦ ਨਹੀਂ ਆਉਂਦਾ। ਮਤਲਬ ਜਿਹੜੇ ਪਹਿਲਾਂ ਸੀਗੇ, ਕਹਿੰਦੇ ਹੁੰਦੇ ਘਰ ਕੱਚੇ ਸੀ ਤੇ ਮਤਲਬ ਜੋ ਵੀ ਹੈ ਠੰਡਾ ਸੀਗਾ ਸਾਰਾ ਕੁਛ ਹੀ, ਤੇ ਹੁਣ ਉਹ ਆਪਾਂ ਆਪਦੀਆਂ ਹੀ ਚੱਕਰਾਂ 'ਚ ਹੀ ਸਾਰਾ ਕੁਛ ਇਹ ਕਰ ਲਿਆ। ਚਲੋ ਠੀਕ ਆ ਮਿੱਤਰੋ, ਓਕੇ ਬਾਏ। ਜਿਹਨੂੰ ਜਿਹਨੂੰ ਚੰਗਾ ਲੱਗਿਆ ਤਾਂ ਕਮੈਂਟ ਕਰ ਦਿਓ ਤੇ ਬੈਡ ਕਮੈਂਟ ਨਾ ਹੀ ਕਰਿਆ ਕਰੋ ਯਾਰ, ਮੂਡ ਜਿਹਾ ਆਫ ਹੋ ਜਾਂਦਾ ਫਿਰ ਨਾ। ਓਕੇ ਬਾਏ ਸੱਜਣੋ, ਲਵ you all friends.